ਪਾਪੇ, ਲੈ ਦੱਸ ਫਿਰ ਕਿਵੇਂ ਕਰਨਾ ਪੌਦ ਦਾ?
ਉਹ ਤਾਂ ਕਹਿੰਦੇ ਬੀਜਣੀ ਪਊ ਭਾਈ, ਕੋਈ ਗਿੱਲਾ ਕਰ, ਕਿਰਾਏ ਕੱਪੇ ਤੇ ਲਿਆ, ਕਿਸੇ ਨੂੰ ਕਿਵੇਂ ਲਿਆ, ਬੀਜ ਉਹਨੂੰ ਸਿੱਟ। ਹੁਣ ਟਾਈਮ ਹੈ, ਇਹ ਤੋਂ ਬਾਅਦ ਟਾਈਮ ਲੰਘਦਾ ਜਾਂਦਾ ਹੈ।
ਸਹੀ ਗੱਲ ਹੈ ਤੇਰੀ, ਟਾਈਮ ਤਾਂ ਲੰਘਦਾ ਜਾਂਦਾ ਹੈ। ਚੱਲ ਮੈਂ ਕਰਦਾ ਕੋਈ ਜੁਗਾੜ। ਹੋ ਆਉਂਦਾ ਹੈ। ਲੈ ਹੁਣ ਤੂੰ ਐਂ ਕਰੀਂ, ਕੁਛ ਬੋਲੀਂ ਨਾ। ਹੁਣ ਦੇਖੀਂ, ਤੇਰਾ ਕੰਮ ਫ੍ਰੀ ਚ ਹੀ ਕਰਾ ਦੂੰ। ਬਸ ਹੁਣ ਮੈਂ ਜਾਣਾਂ, ਮੇਰਾ ਕੰਮ ਜਾਣੇ। ਉਹ ਆਉਂਦਾ ਹੈ, ਕੋਈ ਨਾ ਆਉਣ ਦੇ। ਓ ਬਾਈ ਰੁਕੀਂ। ਓ ਹੋਰ ਬਾਈ, ਕੀ ਹਾਲ ਹੈ?
ਠੀਕ ਹੈ, ਵਧੀਆ।
ਇਹਨੂੰ ਬੰਦ ਕਰ ਲੈ 2 ਮਿੰਟ।
ਕਿਉਂ?
ਯਾਰ, ਮੈਨੂੰ ਤਾਂ ਤੇਰੇ ਤੱਕ ਇੱਕ ਕੰਮ ਸੀਗਾ।
ਕੀ ਕੰਮ ਸੀ?
ਹੁਣ ਤੂੰ ਕਿੱਧਰੋਂ ਆ ਰਿਹਾ ਹੈ?
ਮੈਂ ਤਾਂ ਵਾਹਣ ਜਾ ਵਾਹ ਕੇ ਆਇਆ।
ਅੱਛਾ।
ਹਾਂ।
ਮੈਂ ਕਹਿੰਦਾ ਸੀ ਤੈਨੂੰ।
ਹਾਂ।
ਯਾਰ, ਜੇ ਤੂੰ ਆ ਸਾਡੇ ਵੀ ਇੰਨੀ ਕੁ ਥਾਂ ਤੇ ਤਵੀਆਂ ਜੀਆਂ ਫੇਰ ਦੇ।
ਕਿਉਂ, ਕੀ ਕਰਨਾ ਤੈਂ?
ਉਹ ਅਸੀਂ ਨਾ ਯਾਰ ਪੌਦ ਜੀ ਬੀਜਣੀ ਐ।
ਅੱਛਾ।
ਹੁਣ ਤੇਰਾ ਤਾਂ 2 ਮਿੰਟਾਂ ਦਾ ਕੰਮ ਐ। ਮੈਨੂੰ ਐ ਨਹੀਂ ਪਤਾ ਸਾਰਾ ਦਿਨ ਲੱਗ ਜੇ।
ਉਹ ਫਿਰ ਐਂ ਕਰ ਤੂੰ।
ਹਾਂ।
ਆ ਬਾਪੂ ਬੈਠਾ ਹੈ, ਬਾਪੂ ਨੂੰ ਕਹਿ ਦੇ, ਉਹ ਵਾਹ ਲੂਗਾ ਯਾਰ, ਮੈਨੂੰ ਤਾਂ ਕੰਮ ਹੈ।
ਉਹ ਯਾਰ, ਬਾਪੂ ਕਿਵੇਂ ਵਾਹ ਲੂਗਾ?
ਹਾਂ।
ਉਹ ਇਹ ਤਾਂ ਪੁਰਾਣੇ ਸੰਦ ਚਲਾਉਂਦਾ ਰਿਹਾ, ਇਹਨੂੰ ਆ ਨਵੇਂ ਦੀਆਂ ਤਕਨੀਕਾਂ ਦਾ ਕੀ ਪਤਾ ਹੈ? ਤੈਨੂੰ ਤਾਂ ਬਾਈ ਬਣੇ ਦੇਖੀਂ ਯਾਰ 2 ਮਿੰਟ ਲੱਗਣਗੇ। ਬਾਈ ਬਣੇ ਮੈਨੂੰ ਸਾਰਾ ਦਿਨ ਲੱਗ ਜੂਗਾ ਯਾਰ ਮੇਰਾ। ਫੇਰਦੇ ਫੇਰਦੇ ਯਾਰ ਕੀ ਲੱਗਦਾ ਹੈ?
ਚੱਲ ਠੀਕ ਹੈ, ਦੱਸ ਕਿਹੜਾ ਹੈ?
ਆਹੀ ਹੈ। ਆਹਾ, ਲਾ ਲੈ, ਥੱਲੇ ਲਾ ਲੈ। ਲੈ ਪਾਪੇ, ਹੁਣ ਤੂੰ ਕੁਛ ਬੋਲੀਂ ਨਾ, ਚੁੱਪ ਕਰਕੇ ਬੈਠਾ ਰਹੀਂ। ਹੁਣ ਦੇਖੀਂ ਤੂੰ, ਤੈਨੂੰ ਪੌਦ ਵੀ ਇਹ ਤੋਂ ਹੀ ਸਟਿਆ ਕੇ ਦਿਖਾਊਂਗਾ। ਹਾਂ, ਉਹ ਇਹ ਤਾਂ ਦਿਮਾਗ ਦੀ ਖੇਡ ਹੁੰਦੀ ਐ।
ਉਹ ਠੀਕ ਹੈ।
ਉਹ ਠੀਕ ਹੈ। ਓਏ।
ਚੰਗਾ ਫਿਰ, ਮੈਂ ਤਾਂ ਜਾਨਾ।
ਓਏ ਇੱਕ ਮਿੰਟ, ਇਹਨੂੰ ਬੰਦ ਕਰ ਲੈ।
ਕਿਉਂ?
ਮੈਂ ਤੈਨੂੰ ਐਂ ਕਹਿੰਦਾ ਸੀ।
ਹਾਂ।
ਜੇ ਐਂ ਕਰੇ ਬਾਈ ਬਣੇ।
ਹਾਂ।
ਪਾਣੀ ਪੂਣੀ ਪੀ ਆ ਜਾ, ਆਰਾਮ ਕਰ 2 ਮਿੰਟ।
ਉਹ ਮੈਨੂੰ ਕੰਮ ਹੈ, ਕਾਹਲ ਹੈ, ਮੈਂ ਜਾਣਾ ਹੈ, ਮੈਂ ਤਾਂ ਇੱਕ ਤੇਰਾ ਕਹਿਣਾ ਨਹੀਂ ਮੋੜਿਆ।
ਫਿਰ ਐਂ ਕਰੇ ਜੇ।
ਹਾਂ।
ਮੇਰੀ ਦੁਖਦੀ ਐ ਢੂਹੀ।
ਹਾਂ।
ਬਾਈ ਬਣੇ ਜੇ ਵੱਟਾਂ ਵੁੱਟਾਂ ਹੀ ਪਵਾ ਜੇ।
ਚੱਲ ਪਵਾ ਜਾਨਾ ਬਈ।
ਹਨਾ?
ਚੱਲ ਪਵਾ ਜਾਨਾ।
ਆਹੋ, ਐਂ ਕਰ ਲੈ, ਖੱਚਿਆ ਜਾ ਬਾਈ ਬਣੇ।
ਚੱਲ।
ਹਾਂ, ਮਿੰਟ ਮਾਰ ਲੈ। ਨਾ, ਨਜ਼ਾਰਾ ਜਿਹਾ ਨਹੀਂ ਆਉਂਦਾ। ਓ ਬਾਈ।
ਹਾਂ।
ਓ ਮਾੜਾ ਜਿਹਾ ਜ਼ੋਰ ਜ਼ੂਰ ਲਾ ਲਾ ਯਾਰ, ਤੂੰ ਤਾਂ ਜਮੀ ਢਲਮੀ ਜੀ ਵੱਟ ਬਣਾਈ ਜਾਂਦਾ।
ਉਹ ਕੀ ਹੋ ਗਿਆ?
ਉਹ ਤਾਂ ਜਮੀ ਢਲਮੀ ਐ।
ਹਾਂ।
ਵੱਟ ਤਾਂ ਐ ਹੋਵੇ ਸਿਪਾਹੀ ਦੇ ਟੋਪੇ ਵਰਗੀ ਤਿੱਖੀ।
ਉਹ ਲਾਈ ਤਾਂ ਜਾਂਦਾ ਯਾਰ, ਸਾਰੀ ਤਾਂ ਆਲੇ ਦੁਆਲੇ ਤੇਰੀ ਵੱਟ ਪਵਾਤੀ, ਹੁਣ ਜਦੋਂ ਵੱਟਾਂ ਪੈ ਗਈਆਂ, ਹੁਣ ਪਿੱਛੋਂ ਸਿਪਾਹੀ ਦੇ ਟੋਪੇ ਪਰਖਣ ਲੱਗ ਗਿਆ।
ਕੋਈ ਨਾ, ਕੋਈ ਨਾ। ਲਾ ਬਾਈ ਬਣ ਕੇ ਜ਼ੋਰ ਤੇ ਆਓ ਲਾ ਮਾੜਾ ਜਿਹਾ।
ਉਹ ਲਾ ਤਾਂ ਲੈ, ਬਸ ਆ ਰਹਿ ਗਿਆ, ਲੈ ਇੱਕ ਜਿੰਦਰਾ, ਲੈ ਚੱਕ ਬਸ।
ਹਾਂ, ਹੁਣ ਦੇਖ।
ਲੈ ਚੱਕ ਭਾਈ, ਲੈ ਚੱਕ, ਤੇਰੀਆਂ ਵੱਟਾਂ ਪਾਤੀਆਂ, ਸਾਂਭ ਜਿੰਦਰਾ। ਚੱਲ ਮੈਂ ਤਾਂ ਜਾਨਾ।
ਓ ਬਾਈ ਬਣੇ, ਕਿੱਧਰ ਜਾਨਾ ਯਾਰ?
ਹਾਂ।
ਓ ਹੁਣ ਸਿਖਰ ਦੁਪਹਿਰਾ ਹੋ ਰਿਹਾ, ਮੈਂ ਕਿਹਦਾ ਯਾਰ ਸਾਗਾ ਮੰਗਣ ਜਾਊਂਗਾ? ਬਾਈ ਬਣੇ, ਇਹਦਾ ਹੀ ਸਾਗਾ ਜਿਹਾ ਬਣਾ ਕੇ ਮਾਰ ਦੋ ਯਾਰ।
ਉਹ ਯਾਰ ਤੂੰ ਨਾ ਹਟਿਆ ਓਏ, ਸਾਰਾ ਕੰਮ ਕਰਾ ਜਾਏਗਾ ਤੂੰ।
ਓ ਯਾਰ, ਤੈਨੂੰ ਤਾਂ 2 ਮਿੰਟ ਲੱਗਣਗੇ ਬਾਈ ਬਣੇ ਯਾਰ।
ਚੱਲ ਚੰਗਾ ਫਿਰ।
ਹੋਰ।
ਲੈ ਇੱਧਰ ਹੋ ਜਾ ਫਿਰ।
ਆਹੋ ਬਾਈ ਬਣੇ, ਦੇਖੀ ਤੂੰ, ਸਾਰਾ ਕੰਮ ਇਹ ਤੋਂ ਹੀ ਕਰਾਉਂ।
<laughs> No, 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 no.
ਲੈ, ਆਓ ਆਉਂਦਾ ਹੈ। ਇਹ ਤੋਂ ਇੱਕ ਕੰਮ ਹੋਰ ਵੀ ਕਰਾਈ ਲੈ ਲੱਗਦੇ ਹੱਥ।
ਆ ਲੈ ਚੱਕ ਭਰਾਵਾ, ਵੱਟਾਂ ਪਾਤੀਆਂ ਤੇਰੀਆਂ, ਆ ਸਾਂਭ ਆਪਦਾ ਜਿੰਦਰਾ।
ਲੈ ਜਿੰਦਰਾ ਤਾਂ ਮੈਨੂੰ ਫੜਾ।
ਹਾਂ।
ਜੇ ਤੂੰ ਮੇਰਾ ਇੱਕ ਕੰਮ ਹੋਰ ਕਰੇ।
ਹਾਂ।
ਆਹ ਫੜ ਝੋਲਾ, ਜੀਰੀ ਦਾ ਵੀ ਛਿੱਟਾ ਲਾਈ ਦੇਵੇਂ ਲੱਗਦੇ ਹੱਥ। ਲੈ, ਆ ਤਾਂ ਮੈਂ ਧਰ ਦਿੰਨਾ।
ਝੋਲਾ ਜਿਹਾ ਚੱਕੀ ਫਿਰਦਾ ਇਹ ਤਾਂ। ਓਏ ਯਾਰ, ਛਿੱਟਾ ਤਾਂ ਤੂੰ ਤੇਰੇ ਬਾਪੂ ਤੋਂ ਦਵਾ ਦੇ, ਮੈਨੂੰ ਤਾਂ ਕਾਹਲ ਹੈ, ਮੈਂ ਜਾਣਾ ਹੈ।
ਓਏ, ਬਾਪੂ ਦੀ ਕਰਾਈ ਹੋਈ ਐ ਨਿਗਾਹ, ਉਹ ਤੇਰੇ ਗਲ ਲਾਂਭਾ ਪੈ ਜੂ ਉਹਦਾ।
ਕਿਉਂ, ਮੇਰੇ ਗਲ ਕਿਉਂ ਪੈ ਜੂ?
ਓਏ ਹੋਰ, ਐਂ ਕਹਿ ਦੇਣਗੇ ਵੀ ਬੁੜੇ ਤੋਂ ਆਹ ਸਟਿਆਈ ਗਏ ਨੇ, ਉਹਦੀਆਂ ਅੱਖਾਂ 'ਚ ਲਾਲੀ ਭਰ ਗਈ। ਓਏ, ਉਹਨੇ ਗਰਦੇ ਵਾਲਾ ਕੰਮ ਨਹੀਂ ਕਰਨਾ, ਉਹਨੂੰ ਡਾਕਟਰ ਨੇ ਕਿਹਾ ਹੈ।
ਓਏ।
ਹਾਂ।
ਆ ਤੇਰੇ ਲਵੇ ਵਾਲਾ ਵਾਹਣ ਕੈ ਹਜ਼ਾਰ ਨੂੰ ਹੈ ਉਹ ਠੇਕੇ ਤੇ?
ਇਹ ਹੈਗਾ 82,000 ਦਾ।
82,000 ਨੂੰ?
ਹਾਂ।
ਫਿਰ ਜੇ ਤੂੰ ਐਂ ਕਰੇ, ਤੇਰੇ ਵਾਲਾ ਵਾਹਣ 82,000 ਨੂੰ ਮੈਨੂੰ ਦੇ ਦੇ।
ਹਾਂ। ਕਿਉਂ?
ਉਹ ਤੜਕੇ ਦਾ ਤਾਂ ਕੰਜਰਾ ਤੂੰ ਸੀਰੀਆਂ ਵਾਂਗੂ ਮੈਥੋਂ ਕੰਮ ਕਰਾਈ ਜਾਂਦਾ ਓਏ। ਫਿਰ ਤਾਂ ਮੈਂ ਤੇਰਾ ਵਾਹਣ ਲੈ ਕੇ ਤੇਰਾ ਸਾਰਾ ਕੰਮ ਹੀ ਕਰੀ ਜਾਇਆ ਕਰੂੰ। ਆ ਚੱਕ ਝੋਲਾ, ਮੈਥੋਂ ਨਹੀਂ ਤੇਰਾ ਜੀਰੀ ਦਾ ਛਿੱਟਾ ਸੱਟ ਹੁੰਦਾ।
ਉਹ ਜੀਰੀ ਦਾ ਛਿੱਟਾ ਵੀ ਲਾਈ ਜਾਂਦਾ ਲੱਗਦੇ ਹੱਥ। ਹੁਣ ਕਾਹਨੂੰ ਮਾੜੇ ਜਿਹੇ ਪਿੱਛੇ ਕਹਾਉਣਾ ਹੈ?